ਬੋਪਾਰਾਏ ਸਾਹਿਬ, ਲੋਕਾਂ 'ਚ ਲੜਾਈ ਦੀ ਕੀ ਖੁੰਡ ਚਰਚਾ, ਕੀ ਖਿਆਲ ਨੇ ਲੋਕਾਂ ਦੇ?
ਲੋਕਾਂ ਦੇ ਵਿੱਚ ਲੜਾਈ ਦੀ ਖੁੰਡ ਚਰਚਾ ਦੇ ਨਾਲ ਨਾਲ ਲੋਕ ਜ਼ਿਆਦਾ ਪਛਤਾਵਾ ਤੇ ਝੋਰਾ ਮਹਿਸੂਸ ਕਰ ਰਹੇ ਨੇ।
ਝੋਰਾ? ਪਰ ਉਹ ਕਿਸ ਗੱਲ ਦਾ?
ਝੋਰਾ ਇਸ ਗੱਲ ਦਾ ਤੇ ਪਛਤਾਵਾ ਇਸ ਗੱਲ ਦਾ ਕਿ ਪਾਕਿਸਤਾਨ ਨੇ ਇੰਡੀਆ ਨੂੰ ਬਹੁਤ ਵਧੀਆ ਮੌਕਾ ਦੇ ਦਿੱਤਾ ਸੀ ਕਿ ਇੰਡੀਆ ਪਾਕਿਸਤਾਨ ਦੇ ਕਰਤਾਰਪੁਰ ਦਾ ਜਿਹੜਾ ਹਿੱਸਾ ਪਾਕਿਸਤਾਨ ਦੇ ਵਿੱਚ ਹੈ, ਉਸ ਨੂੰ ਇੰਡੀਆ ਕਬਜ਼ਾ ਕਰ ਲੈਂਦਾ। ਇਸ ਕਬਜ਼ੇ ਦਾ ਬਹੁਤ ਵੱਡੇ ਮਾਇਨੇ ਤੇ ਸੰਦੇਸ਼ ਨਿਕਲਣੇ ਸੀ। ਸਭ ਤੋਂ ਪਹਿਲਾ ਸੰਦੇਸ਼ ਇਹ ਹੋਣਾ ਸੀ ਕਿ ਕਿ ਪਾਕਿਸਤਾਨ ਜਦੋਂ ਵੀ ਕਦੇ ਇੰਡੀਆ ਤੇ ਚੁੰਡੀ ਵੱਢੂਗਾ ਤਾਂ ਇੰਡੀਆ ਉਹਦੇ ਕਿਸੇ ਨਾ ਕਿਸੇ ਦੇਸ਼ ਦੇ ਟੁਕੜੇ ਦੇ ਉੱਤੇ ਕਬਜ਼ਾ ਕਰ ਲੂਗਾ। ਦੂਸਰਾ ਸੰਦੇਸ਼ ਇਹ ਜਾਣਾ ਸੀ ਕਿ ਜੋ ਸੈਂਟਰ ਤੇ ਪੰਜਾਬ ਦੇ ਰਿਸ਼ਤੇ ਦੀਆਂ ਤਰੇੜਾਂ ਨੇ, ਉਹ ਖਤਮ ਹੋ ਜਾਣੀਆਂ ਸੀ, ਕਿਉਂਕਿ ਪੰਜਾਬੀਆਂ ਨੇ ਸੈਂਟਰ ਦੇ ਬਹੁਤ ਵੱਡਾ ਧੰਨਵਾਦੀ ਹੋਣਾ ਸੀ ਕਿ ਕਰਤਾਰਪੁਰ ਸਾਹਿਬ ਨੂੰ ਆਪਣੇ ਭਾਰਤ ਦਾ ਹਿੱਸਾ ਬਣਾ ਲਿਆ ਗਿਆ। ਇਸ ਤੋਂ ਵੱਡਾ ਸੰਦੇਸ਼ ਇੱਕ ਹੋਰ ਜਾਣਾ ਸੀ ਕਿ ਜੇ ਅਸੀਂ ਕਰਤਾਰਪੁਰ ਸਾਹਿਬ ਦੇ ਉੱਤੇ ਕਬਜ਼ਾ ਕਰਦੇ, ਜੋ ਪਾੜੋ ਅਤੇ ਆਪਣੇ ਪਾੜ ਪਾਉਣਾ ਚਾਹੁੰਦਾ ਸੀ ਪਾਕਿਸਤਾਨ ਸਿੱਖਾਂ ਹਿੰਦੂਆਂ ਦੇ ਵਿੱਚ ਕੋਝੀਆਂ ਹਰਕਤਾਂ ਦੇ ਨਾਲ, ਉਸ ਨੂੰ ਇਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਮਿਲਣਾ ਸੀ। ਤੇ ਅਗਰ ਸਰਕਾਰ ਇਹ ਚੀਜ਼ ਦਾ ਇਸ਼ਾਰਾ ਕਰ ਦਿੰਦੀ ਤਾਂ ਪੰਜਾਬੀਆਂ ਨੇ ਹੱਥੋਂ ਹੱਥੀ ਕਰਤਾਰਪੁਰ ਸਾਹਿਬ ਦੇ ਉੱਤੇ ਘੰਟੇ ਦੇ ਵਿੱਚ ਝੰਡਾ ਲਹਿਰਾ ਦੇਣਾ ਸੀ ਤੇ ਮੁੜ ਕੇ ਪਾਕਿਸਤਾਨ ਸਦਾ ਲਈ ਸੋਚਿਆ ਕਰਦਾ ਕਿ ਇੰਡੀਆ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ ਜਾਂ ਇੰਡੀਆ ਦੇ ਕਿਸੇ ਵੀ ਪਾਸੇ ਕੋਈ ਅੱਤਵਾਦ ਭੇਜਣ ਤੋਂ ਪਹਿਲਾਂ ਉਹ ਲੱਖ ਵਾਰ ਸੋਚਿਆ ਕਰਦਾ।